ਬਾਪ ਬੇਟੇ ਜਿੱਡਾ ਰਿਸ਼ਤਾ ਕੋਈ ਨਹੀਂ। ਆਹ ਜਿਹੜੀ ਜੋੜੀ ਗਾ ਰਹੀ ਹੈ ਨਾ, ਇਹ ਬੜੀ ਪੁਰਾਣੀ ਜੋੜੀ ਹੈ। ਆਹ ਗੁਰਚਰਨ ਸਿੰਘ ਚੰਨ ਪਿੰਡ ਬੂਹ ਗੁੱਜਰਾਂ ਭਾਈ ਜਰਨੈਲ ਸਿੰਘ ਸਭਰਾ ਨਾਲ ਰਿਹਾ ਹੈ। ਉਹ ਭਾਈ ਸਤਨਾਮ ਸਿੰਘ ਚੀਮਾ, ਜੋਗਾ ਸਿੰਘ ਜੋਗੀ ਨਾਲ, ਲਖਮੀਰ ਮਸਤ ਨਾਲ, ਇਹ ਜੋੜੀ ਬੜੀ ਇਕੱਠੀ ਪੁਰਾਣੀ ਰਹੀ ਹੈ। ਤੇ ਦਾਸ ਨੂੰ ਤੁਸੀਂ ਜਾਣਦੇ ਹੋ, ਆਪਾਂ ਬੜੇ ਪਿਆਰ ਨਾਲ ਇੱਥੋਂ ਪ੍ਰਸੰਗ ਸ਼ੁਰੂ ਕਰਕੇ ਜਿੰਨਾ ਵੀ ਸਮਾਂ ਤੁਹਾਡਾ ਸਾਡਾ ਸਾਂਝਾ ਬਣਦਾ ਨਜ਼ਰ ਆਇਆ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਇਹ ਤੁਸੀਂ ਜੋੜ ਮੇਲਾ ਮਨਾ ਰਹੇ ਹੋ, ਸੁਣੋ ਜਰਾ, ਮਾਂ ਤੇ ਪਿਓ ਦਾ ਤੇ ਬਾਪ ਤੇ ਬੇਟੇ ਦਾ ਰਿਸ਼ਤਾ, ਉਹ ਮੈਂ ਕਵਿਤਾ ਰਾਹੀਂ ਤੁਹਾਨੂੰ ਦੱਸਣਾ ਹੈ, ਜਰਾ ਸਰਵਣ ਕਰੀਏ।
ਬਾਪ ਬੇਟੇ ਦੇ ਜੇਡ ਨਹੀਂ ਕੋਈ ਰਿਸ਼ਤਾ, ਇਹਦੇ ਜੇਡ ਨਾ ਦਰਦ ਪਿਆਰ ਹੋਵੇ। ਬਾਪ ਛਤਰ ਹੁੰਦਾ ਸਿਰ ਪੁੱਤਰਾਂ ਦੇ, ਕੋਈ ਕੰਮ ਨਾ ਸਿਰ ਤੇ ਭਾਰ ਹੋਵੇ।
ਮਾਤਾ ਪਿਤਾ ਦੇ ਬਿਨਾਂ ਯਤੀਮ ਕਹਿੰਦੇ, ਲਫ਼ਜ਼ ਜੱਗ ਦੇ ਵਿੱਚ ਦਰਕਾਰ ਹੋਵੇ। ਸੌ ਚਾਚੇ ਤੋਂ ਇੱਕ ਪਿਓ ਚੰਗਾ, ਜਿਹੜਾ ਪੁੱਤ ਤੋਂ ਜਾਨ ਨਿਸਾਰ ਹੋਵੇ।
ਬਾਪ ਬੇਟੇ ਦੇ ਜੇਡ ਨਹੀਂ ਕੋਈ ਰਿਸ਼ਤਾ, ਇਹਦੇ ਜੇਡ ਨਾ ਦਰਦ ਪਿਆਰ ਹੋਵੇ। ਬਾਪ ਛਤਰ ਹੁੰਦਾ ਸਿਰ ਪੁੱਤਰਾਂ ਦੇ, ਕੋਈ ਕੰਮ ਨਾ ਸਿਰ ਤੇ ਭਾਰ ਹੋਵੇ।
ਮਾਤਾ ਪਿਤਾ ਦੇ ਬਿਨਾਂ ਯਤੀਮ ਕਹਿੰਦੇ, ਲਫ਼ਜ਼ ਜੱਗ ਦੇ ਵਿੱਚ ਦਰਕਾਰ ਹੋਵੇ। ਸੌ ਚਾਚੇ ਤੋਂ ਇੱਕ ਪਿਓ ਚੰਗਾ, ਜਿਹੜਾ ਪੁੱਤ ਤੋਂ ਜਾਨ ਨਿਸਾਰ ਹੋਵੇ।
ਬਾਪ ਬਿਨਾਂ ਨਾ ਕਦੇ ਵਲਦੀ ਤੇ ਬਣਦੀ, ਬਾਪ ਬਿਨਾਂ ਨਾ ਕਦੇ ਵਲਦੀ ਤੇ ਬਣਦੀ, ਹਾਜ਼ਰ ਜਦੋਂ ਜਾਂ ਰਾਜ ਦਰਬਾਰ ਹੋਵੇ। ਘਰ ਬੈਠਿਆਂ ਹੱਜ ਕਬੂਲ ਹੁੰਦਾ, ਜਿਹੜਾ ਮਾਪਿਆਂ ਦਾ ਖਿਦਮਤਗਾਰ ਹੋਵੇ।
ਕੋਈ ਲੋੜ ਨਾ ਤੀਰਥੀ ਨਾਵਣੇ ਦੀ, ਸੇਵਾ ਮਾਪਿਆਂ ਦੀ ਹਰਦਵਾਰ ਹੋਵੇ। ਛੋਟੀ ਉਮਰ ਵਿੱਚ ਜੇਕਰ ਮਰ ਜਾਣ ਮਾਪੇ, ਸਦਾ ਜੱਗ ਦੇ, ਸਦਾ ਜੱਗ ਦੇ ਵਿੱਚ ਖਵਾਰ ਹੋਵੇ।
ਓ ਵੱਡੇ ਬਿਨਾ ਨਾ, ਵੱਡੇ ਆਦਮੀ ਬਿਨਾ ਨਾ ਬਰਕਤਾਂ ਨੇ, ਸੁੰਞਾਂ ਇਹਨਾਂ ਦੇ ਬਿਨਾ ਪਰਵਾਰ ਹੋਵੇ। ਘਰ ਬੈਠਿਆਂ ਹੱਜ ਕਬੂਲ ਹੁੰਦਾ, ਜਿਹੜਾ ਮਾਪਿਆਂ ਦਾ ਖਿਦਮਤਗਾਰ ਹੋਵੇ।
ਦਸਵੇਂ ਪਿਤਾ ਦੇ ਜੇਡ ਨਾ ਕੋਈ ਦਾਨੀ, ਜਿਹੜਾ ਪਿਤਾ ਨੂੰ ਕਹੇ ਤਿਆਰ ਹੋਵੇ। ਦਿੱਲੀ ਭੇਜ ਕੇ ਪਿਤਾ ਦਾ ਸੀਸ ਵਾਰੇ, ਗੋਬਿੰਦ ਸਿੰਘ ਨਾ, ਗੋਬਿੰਦ ਸਿੰਘ ਨਾ ਜੇਡ ਅਵਤਾਰ ਹੋਵੇ।
ਇੱਕ ਵਾਰਿਆ ਫੇਰ ਨਾ ਪਈ ਪੂਰੀ, ਬਣ ਸਵਾਰਿਆ ਸ਼ੁਕਰ ਗੁਜ਼ਾਰ ਹੋਵੇ। ਸਭ ਨਾਲੋਂ ਵਿਛੋੜੇ ਦਾ ਦੁੱਖ ਮੰਦਾ, ਦੁੱਖ ਸਿਰ ਤੇ ਹੋਰ ਹਜ਼ਾਰ ਹੋਵੇ।
ਓ ਮਾਪੇ ਹੁਸਨ ਜਵਾਨੀ ਦੇ ਤਿੰਨ ਗੱਲਾਂ, ਤਿੰਨ ਗੱਲਾਂ ਮਿਲਦੇ ਤਦ ਜੇ ਖੁਸ਼ ਕਰਤਾਰ ਹੋਵੇ। ਮੋਹਣ ਸਿੰਘਾ ਜੇ ਉਸ ਦੇ ਹੋ ਰਹੀਏ, ਜਿਹਦੇ ਦਰ ਤੇ
ਕੋਈ ਇਤਬਾਰ ਹੋਵੇ।
ਸ਼ਾਇਰ ਕਹਿੰਦਾ, ਮਾਵਾਂ ਭਾਵੇਂ ਹੋਣ ਪਰੀਆਂ, ਨਾਲ ਹੁਸਨ ਦੇ ਡੱਗ ਡੱਗ ਭਰੀਆਂ, ਸ਼ਾਹਾਂ ਘਰੀਂ ਵਿਆਹੀਆਂ ਵਰ੍ਹੀਆਂ, ਪਹਿਨਣ ਪੱਟ ਹੰਢਾਵਣ ਜਰੀਆਂ, ਪਰ ਫਿਰ ਪੂਰਾ ਸ਼ਿੰਗਾਰ ਨਹੀਂ ਹੁੰਦਾ ਜੇ ਗੋਦੀ ਵਿੱਚ ਲਾਲ ਨਹੀਂ ਹੁੰਦਾ।